ਸੰਗਤ ਜੀ, ਹਮੇਸ਼ਾ ਬੇਨਤੀਆਂ ਕਰ ਰਹੇ ਹਾਂ ਕਿ ਸਾਡੇ ਵੀਡੀਓ ਜ਼ਰੂਰ ਸਾਂਝੇ ਕਰੋ, ਕਿਉਂਕਿ ਸ਼ਹਿਰਾਂ ਸ਼ਹਿਰਾਂ 'ਚ, ਪਿੰਡਾਂ ਪਿੰਡਾਂ 'ਚ ਇੱਦਾਂ ਦੇ ਠੁਕਰਾਏ ਹੋਏ ਮਰੀਜ਼ ਬਹੁਤ ਪਏ ਨੇ। ਫਿਲਹਾਲ ਖੜੇ ਆ ਖੰਨੇ ਸ਼ਹਿਰ ਦੇ ਵਿੱਚ, ਜਿੱਥੇ ਭਾਈ ਸਾਹਿਬ ਉਹਨਾਂ ਨੇ ਦੱਸਿਆ ਤੇ ਇਹ ਬੰਦਾ ਖੰਨੇ ਬੱਸ ਸਟੈਂਡ ਦੇ ਵਿੱਚ ਬਿਲਕੁਲ ਲਵਾਰਿਸ ਹਾਲਤ 'ਚ ਔਰ ਬਹੁਤ ਹੀ ਭਿਆਨਕ ਹਾਲਾਤਾਂ ਦੇ ਵਿੱਚ ਪਿਆ ਹੈ। ਟਰੈਕਟਰ ਦਾ ਛੋਟਾ ਨਹੀਂ, ਵੱਡਾ ਟਾਇਰ। ਭਾਈ ਸਾਹਿਬ, ਇਹਦੇ ਬੀਵੀ ਬੱਚੇ ਹੈਗੇ?
ਦੋ ਬੇਟੇ ਆ ਜੀ, ਬੀਵੀ ਛੱਡ ਕੇ ਚਲੇ ਗਈ।
ਅੱਛਾ, ਦੋ ਬੇਟੇ ਹੈ, ਜਵਾਨ ਮੁੰਡੇ ਹੈ?
ਜਵਾਨ ਮੁੰਡੇ ਆ।
ਕਿਆ ਕਹਿੰਦੇ?
ਉਹ ਕਹਿੰਦੇ ਜੀ ਅਸੀਂ ਨਹੀਂ ਜੀ ਸਾਂਭਣਾ।
ਤੇ ਇਹਨੂੰ ਪਤਾ ਚੱਲਿਆ ਕਿ ਖੰਨੇ ਬੱਸ ਸਟੈਂਡ ਤੇ ਸਿੱਟ ਕੇ ਕੌਣ ਗਿਆ?
ਹਾਂ, ਉਹਨਾਂ
ਅਸਲ 'ਚ ਘਰੋਂ ਇਹ ਨਿਕਲਿਆ ਹੋਇਆ ਸੀ ਕਿਉਂਕਿ ਉਹ ਸਾਂਭਦੇ ਨਹੀਂ ਸੀ।
ਇਹ ਕੰਮ ਕਿਆ ਕਰਦਾ ਸੀਗਾ?
ਇਹ ਲੈਂਟਰ ਪਾਉਣ ਦਾ ਸੀ ਨਾ, ਮਸ਼ੀਨਾਂ ਦੇ ਨਾਲ ਜਾਂਦਾ ਸੀ।
ਲੇਬਰ ਦਾ ਕੰਮ ਕਰਦਾ ਸੀਗਾ। ਅਸੀਂ ਉਹਨੂੰ ਬਾਰ-ਬਾਰ ਬੇਨਤੀ ਕਰਦੇ ਕਿ ਅਸੀਂ ਜੋ ਸੰਸਥਾ ਵਿੱਚ ਸੇਵਾ ਨਿਭਾਉਂਦੇ ਹਾਂ ਮੋਹਾਲੀ, Spinal Cord Enjury, ਜਿਨ੍ਹਾਂ ਨੂੰ ਦੇਸੀ ਭਾਸ਼ਾ ਦੇ ਵਿੱਚ ਜਾਣਦੇ ਹਾਂ ਕਿ ਰੀੜ੍ਹ ਦੀ ਹੱਡੀ ਟੁੱਟ ਗਈ ਹੈ ਔਰ ਥੱਲੜੇ ਪਾਸੇ ਸੁੰਨ ਹੋ ਗਏ ਨਾ, ਕੁਝ ਉਸ ਤਰ੍ਹਾਂ ਹੀ ਸੱਟ ਦਾ ਇੰਪ੍ਰੈਸ਼ਨ ਪੈ ਰਿਹਾ ਤੇ ਲੈ ਕੇ ਚੱਲੇ ਹਾਂ ਸੰਸਥਾ ਦੇ ਵਿੱਚ, ਅੱਗੇ ਪੀਜੀਆਈ ਦੇ ਵਿੱਚ ਇਲਾਜ ਕਰਾਵਾਂਗੇ, ਦੇਖਦੇ ਹਾਂ ਅੱਗੇ ਕਿਵੇਂ ਇਹਦਾ ਮੈਡੀਕਲ ਟ੍ਰੀਟਮੈਂਟ ਵੱਧਦਾ। ਪਰ ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ। ਭਾਈ ਸਾਹਿਬ ਉਹਨਾਂ ਨੂੰ ਤਾਂ ਸਾਡੇ ਤੱਕ ਪਹੁੰਚ ਕਰ ਪਾਏ ਕਿਉਂਕਿ ਇਹਨਾਂ ਨੂੰ ਸਾਡੇ ਬਾਰੇ ਪਤਾ ਹੈ। ਤੁਸੀਂ ਵੀਡੀਓ ਸਾਂਝਾ ਕਰਦੇ ਹੋ, ਬਹੁਤ ਸਾਰੇ ਫਲਾਈਓਵਰਾਂ ਥਰੂ ਦੇ ਥੱਲੇ, ਬੱਸ ਸਟੈਂਡਾਂ 'ਚ, ਰੇਲਵੇ ਸਟੇਸ਼ਨਾਂ 'ਚ ਇੱਦਾਂ ਦੇ ਪੇਸ਼ੈਂਟ ਪਏ ਹੁੰਦੇ ਆ। ਲੋਕ ਉਹਨਾਂ ਲਈ ਕੁਝ ਕਰਨਾ ਚਾਹੁੰਦੇ ਆ, ਬਟ ਕਿਵੇਂ ਕਰਨ, ਹਨਾ? ਜੇ ਉਹਨਾਂ ਤੱਕ ਤੁਸੀਂ ਸਾਡੇ ਵੀਡੀਓ ਪਹੁੰਚਾ ਦੋਗੇ ਤਾਂ ਬਹੁਤ ਵੱਡੀ ਮਦਦ ਕਰ ਦੋਗੇ। ਲੋਕ ਸਾਨੂੰ ਫੋਨ ਕਰ ਦੋਗੇ, ਬਹੁਤ ਸਾਰੀ ਜਾਨਾਂ ਬਚਾਉਣ ਦੇ ਵਿੱਚ ਸਹਿਯੋਗ ਕਰੋਗੇ। ਅੱਛਾ, ਕਿਆ ਨਾਮ ਹੈ ਤੁਹਾਡਾ ਪੂਰਾ?
ਗੁਰਤੇਜ ਸਿੰਘ।
ਗੁਰਤੇਜ, ਕਿੰਨੇ ਦਿਨ ਹੋ ਗਏ ਇਸ ਤਰ੍ਹਾਂ ਇਸ ਹਾਲਤ 'ਚ ਪਏ ਹੋਏ?
5-6 ਦਿਨ ਤੋਂ ਉੱਪਰ ਹੋ ਗਏ।
5-6 ਦਿਨ ਤੋਂ ਹੋ ਗਿਆ। ਰੋਟੀ ਪਾਣੀ?
ਰੋਟੀ ਮੈਂ ਰਾਤ ਖਾਧੀ, ਰੋਟੀ ਪਹਿਲਾਂ ਕੁਛ ਨਹੀਂ ਖਾਧਾ।
ਏਦਾਂ ਹੀ ਸਿੱਟਿਆ ਪਿਆ ਸੀਗਾ? ਨਹੀਂ, ਉਸ ਤੋਂ ਪਹਿਲਾਂ ਕੁਝ ਨਹੀਂ ਖਾਧਾ ਸੀ। ਇਹਨਾਂ ਨੇ ਆ ਕੇ ਤੁਹਾਨੂੰ ਰੋਟੀ ਖਿਲਾਈ ਆ? ਕਦੇ ਸੋਚਿਆ ਸੀ ਜ਼ਿੰਦਗੀ ਤੇ ਇਹਨਾਂ ਹਾਲਾਤਾਂ ਤੇ ਵੀ ਪਹੁੰਚੇਗਾ?
ਨਾ ਜੀ, ਲੈਂਟਰ ਪਾ ਕੇ ਆਏ, ਖੰਟ ਪਾ ਕੇ ਆਏ।
ਹੈਂ?
ਖੰਟ ਮਾਨ ਪਰ ਲੈਂਟਰ ਪਾ ਕੇ ਆਏ ਜੀ।
ਉਹ ਤਾਂ ਮੈਂ ਸਮਝ ਗਿਆ, ਲੇਕਿਨ ਜਦ ਬੰਦੇ ਦਾ ਸਰੀਰ ਚੱਲਦਾ ਹੁੰਦਾ ਨਾ ਭਾਜੀ, ਬੰਦੇ ਨੂੰ ਲੱਗਦਾ ਮੈਨੂੰ ਬਿਮਾਰੀ ਕਦੇ ਨਹੀਂ ਆਣੀ, ਮੇਰੇ ਤੇ ਬੁਢਾਪਾ ਕਦੇ ਨਹੀਂ ਆਣਾ, ਹੱਡਾਂ ਨੇ ਮਾਸ ਕਦੇ ਨਹੀਂ ਛੱਡਣਾ।
ਬਿਲਕੁਲ।
ਜਦ ਤੱਕ ਬੰਦਾ ਆਪਣੀ ਮੈਂ 'ਚ ਰਹਿੰਦਾ ਹੈ, ਹਨਾ? ਉਹੀ ਹਾਲ ਰਿਹਾ ਹੋਣਾ।
ਬਿਲਕੁਲ ਬਿਲਕੁਲ, ਹੁਣ ਰੱਬ ਯਾਦ ਆਉਂਦਾ।
ਹੁਣ ਰੱਬ ਯਾਦ ਆਉਂਦਾ। ਪਰ ਕੋਈ ਨਹੀਂ, ਅਸੀਂ ਇੱਕ ਮੌਕਾ ਜ਼ਰੂਰ ਦੇਵਾਂਗੇ। ਇਨਸਾਨ ਆਪਣੇ ਭਟਕਾਵ ਦੇ ਵਿੱਚ ਬਹੁਤ ਤਰੀਕੇ ਦੀ ਗਲਤੀਆਂ ਕਰਦਾ ਹੈ। ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਸ ਪਰਮਾਤਮਾ ਨੂੰ ਧਿਆ ਕੇ ਸਾਰੀ ਸੇਵਾ ਚੱਲਦੀ ਹੈ। ਜ਼ਰੂਰ ਸਾਡੇ ਵੀਡੀਓ ਸਾਂਝੇ ਕਰੋ, ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਰਹਿੰਦੀ। ਸਾਡੇ ਨਾਲ ਸੇਵਾ ਦੇ ਵਿੱਚ ਜ਼ਰੂਰ ਜੁੜੋ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।